ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅ, ਦੋਸਤੋ, ਜਿਸ ਤਰ੍ਹਾਂ ਪਿਛਲੇ ਦਿਨੀ ਅਸੀਂ ਇੱਕ ਸਾਡੇ ਕਿਸਾਨ ਮੇਲਾ ਲੱਗਿਆ ਸੀ ਤੇ ਮੈਂ ਤੁਹਾਨੂੰ ਬਾਈ ਜੀ ਨੈਬ ਸਿੰਘ ਹੋਰਾਂ ਨਾਲ, ਗੁਪਤਾ ਜੀ ਹੋਰਾਂ ਨਾਲ, ਸਾਰੀ ਟੀਮ ਨਾਲ, ਬਾਈ ਸੁਖਮੰਦਰ, ਇਹਨਾਂ ਦੇ ਤੁਹਾਨੂੰ ਰੂਬਰੂ ਕਰਾਇਆ ਸੀ। ਉਹ ਮੇਰਾ ਮਕਸਦ ਇਹ ਸੀ ਕਰਾਉਣ ਦਾ ਵੀ ਜਿਹੜੇ ਕਿਸਾਨ ਹੈ ਅੱਜ ਦੇ ਟਾਈਮ ਦੇ ਵਿੱਚ ਕਿਸਾਨੀ ਤੋਂ ਫਸਲ ਦੀ ਉਪਜ ਪੈਦਾ ਕਰਨ ਤੋਂ ਅੱਗੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ, ਉਹ ਮਾਡਲ ਇਹਨਾਂ ਨੇ ਆਪਣੇ ਵਾਸਤੇ ਪੇਸ਼ ਕੀਤਾ ਹੈ। ਅਸੀਂ ਅੱਜ ਪਹੁੰਚੇ ਹੋਏ ਹਾਂ ਪਿੰਡ ਸਾਮਤਖੇੜਾ ਵਿਖੇ, ਜਿੱਥੇ ਇਹਨਾਂ ਨੇ ਆਪਦਾ ਜਿਹੜਾ ਇਹ ਸਾਰਾ ਸੈਟਅਪ ਲਾਇਆ ਹੋਇਆ ਹੈ। ਅ, ਇਹਨਾਂ ਨੇ ਉਸ ਦਿਨ ਮੈਂ ਤੁਹਾਨੂੰ ਇੱਕ ਪ੍ਰੋਮਿਸ ਕੀਤਾ ਸੀਗਾ ਵੀ ਮੈਂ ਸਮੇਂ ਕੱਢ ਕੇ, ਟਾਈਮ ਕੱਢ ਕੇ, ਬਲਿਹਾਰੀ ਕੁਦਰਤ ਇਹਨਾਂ ਦਾ ਪ੍ਰੋਡਕਟ ਹੈ, ਵੀ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਸ਼ੁੱਧ ਪੂਰਾ ਵਧੀਆ ਜਿਹੜਾ ਕੁਆਲਿਟੀ ਦਾ ਜਿਹੜੇ ਪ੍ਰੋਡਕਟ ਤਿਆਰ ਕਰਦੇ ਹੈ। ਮੈਂ ਇਹਨਾਂ ਨੂੰ ਦਾਦ ਵੀ ਦਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ ਵੀ ਇਹ ਇਹਨਾਂ ਨੂੰ ਵੇਖ ਕੇ ਹਜ਼ਾਰਾਂ ਕਿਸਾਨ ਆ ਜਿਹੜੇ ਉਹ ਪ੍ਰੇਰਨਾ ਲੈਣਗੇ ਔਰ ਉਹ ਆਪਦੇ ਜਿਹੜੇ ਉਪਜ ਹੈ ਉਹਨੂੰ ਉਹ ਕਿਵੇਂ ਪ੍ਰੋਸੈਸ ਕਰਨ, ਕਿਉਂਕਿ ਅਗਲਾ ਪ- ਜਿਹੜਾ ਆਪਣਾ ਪੜਾਅ ਹੈ, ਜੇ ਖੇਤੀ ਕਾਮਯਾਬ ਕਰਨੀ ਹੈ ਤਾਂ ਮੈਂ ਇਹ ਸਮਝਦਾ ਵੀ ਆਪਾਂ ਨੂੰ ਪ੍ਰੋਸੈਸਿੰਗ ਦੇ ਵਿੱਚ ਆਉਣਾ ਚਾਹੀਦਾ ਹੈ। ਆਪਦਾ ਪ੍ਰੋਡਕਟ ਇੱਕ ਤਾਂ ਜਿਹੜੇ ਆਪਣੇ ਕੰਜ਼ੂਮਰ ਆ ਆਪਣੇ ਨਾਲ ਜੁੜੇ ਹੋਏ ਹੈ, ਇਹਦੇ 'ਚ ਤਿੰਨੋਂ ਧਿਰਾਂ ਜਿਹੜੀਆਂ ਮਜ਼ਦੂਰ, ਕਿਸਾਨ ਤੇ ਵਪਾਰੀ ਤਿੰਨੇ ਆ ਜਿਹੜੇ ਉਹ ਕਾਮਯਾਬ ਹੋ ਸਕਦੇ ਆ, ਕਿਉਂਕਿ ਮਜ਼ਦੂਰ ਕੰਮ ਬਹੁਤ ਕਰਦੇ ਆ ਇੱਥੇ, ਜਿਹੜੇ ਉਹਨਾਂ ਨੂੰ ਕੰਮ ਮਿਲਿਆ ਹੋਇਆ, ਇਹਨਾਂ ਨੇ ਇੰਨਾ ਵੱਡਾ ਸੈਟਅਪ ਬਣਾਇਆ ਹੈ। ਖੇਤੀ ਇਹ ਆਪ ਜਿਹੜੀ ਪੈਦਾ ਕਰਦੇ ਆ ਤੇ ਨਾਲ ਇਹ ਗਿਆਰਾਂ ਬਾਰਾਂ ਕਿਸਾਨ ਜਿਹੜੇ ਮਿਲ ਕੇ ਕੰਮ ਕਰਦੇ ਆ ਔਰ ਵਪਾਰੀ ਵੀ ਇਹਨਾਂ ਤੋਂ ਲਿਜਾ ਕੇ ਅੱਗੇ ਪ੍ਰੋਡਕਟ ਆਪਦੇ ਵੇਚਦੇ ਆ। ਮੈਂ ਬਾਈ ਜੀ ਤੁਹਾਡਾ ਪਹਿਲਾਂ ਤਾਂ ਸਵਾਗਤ ਸਾਰਿਆਂ ਦਾ ਵੀ ਤੁਸੀਂ ਆਪਾਂ ਸਾਨੂੰ ਤੁਸੀਂ ਸੱਦਿਆ, ਤੁਹਾਡਾ ਧੰਨਵਾਦ। ਤੇ ਆਪਾਂ ਅੱਜ ਆਪਣੇ ਕਿਸਾਨ ਵੀਰਾਂ ਨੂੰ ਜਾਂ ਜਿਹੜੇ ਆਪਣੇ ਵਪਾਰੀ ਹੈ ਉਹਨਾਂ ਨੂੰ ਆਪਾਂ ਇਹ ਜਾਣਕਾਰੀ ਦੇਣੀ ਹੈ ਆਪਦੇ ਪ੍ਰੋਡਕਟ ਬਾਰੇ। ਮਾੜਾ ਜਿਹਾ ਬਰੀਫਲੀ ਤੁਸੀਂ ਦੱਸਿਓ ਸਾਰਾ ਵੀ ਇਹ ਕਿਵੇਂ ਸਟਾਰਟਿੰਗ ਕੀਤੀ ਹੈ ਤੇ ਤੁਸੀਂ ਅ, ਮਤਲਬ ਕਦੋਂ ਤੋਂ ਇਹ ਸ਼ੁਰੂ ਕੀਤਾ ਕੰਮ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਡੀ ਪੂਰੀ ਟੀਮ ਨੂੰ, ਬਾਈ ਖੁਸ਼ਵਿੰਦਰ ਸਿੰਘ ਜੀ, ਬਾਈ ਲੋਹਾਰਾ ਜੀ। ਇਹਨਾਂ ਭਾਈ ਭਾਈਆਂ ਨੇ ਸਾਨੂੰ ਇੱਕ ਕਿਸਾਨ ਮੇਲੇ 'ਚ ਇਹ ਵਾਅਦਾ ਕੀਤਾ ਸੀ, ਅਸੀਂ ਤੁਹਾਡੇ ਪ੍ਰੋਡਕਟਾਂ ਦੀ ਐਂ ਸਮਝੋ ਵੀ ਇਨਸਪੈਕਸ਼ਨ ਕਰਨ, ਜਾਂਚ ਕਰਨੀ ਤੁਹਾਡੇ ਕੋਲੇ ਆਵਾਂਗੇ, ਤੇ ਉਹਦੇ ਲਈ ਅੱਜ ਇਹਨਾਂ ਨੇ ਇੱਥੇ ਚਰਨ ਪਾਏ ਹੈ ਤੇ ਮੈਂ ਸ਼ੁਕਰਗੁਜ਼ਾਰ ਹਾਂ ਵੀ ਸਾਡੇ ਦੁਆਰਾ ਕੀਤੀ ਗਈ ਇੱਕ ਛੋਟੀ ਜਿਹੀ ਐਫਰਟ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਹਾਂਜੀ।
ਤੇ ਮੈਂ ਆਪਣੇ ਇਸ ਪ੍ਰੋਜੈਕਟ ਬਾਰੇ ਦੱਸਾਂ ਜੀ, ਅਸੀਂ ਸ਼ੁਰੂ 'ਚ ਇੱਕ ਐਫ ਪੀ ਓ ਬਣਾਇਆ, ਬਲਿਹਾਰੀ ਕੁਦਰਤ ਫਾਰਮਰ ਪ੍ਰੋਡਿਊਸਰ ਕੰਪਨੀ, ਜਿਹੜਾ ਕਿ ਗਿਆਰਾਂ ਮਤਲਬ ਕਿਸਾਨਾਂ ਦੇ ਨਾਮ ਤੇ ਰਜਿਸਟਰਡ ਹੋਇਆ। ਉਸ ਤੋਂ ਬਾਅਦ ਸਾਡੇ ਨਾਲ ਦਿਨ ਪ੍ਰਤੀ ਦਿਨ ਜਿੰਨੇ ਵੀ ਕਿਸਾਨਾਂ ਨੇ ਜੁੜਨਾ ਚਾਹਿਆ, ਉਹ ਹਮੇਸ਼ਾ ਹੀ ਸਾਡੇ ਨਾਲ ਜੁੜਦੇ ਰਹੇ। ਪਿਛਲੇ ਦਿਨੀ ਮੈਂ ਤੁਹਾਨੂੰ ਗੱਲ ਕਰਾਂ, ਡਾਕਟਰ ਸਤਨਾਮ ਸਿੰਘ ਜੀ ਆਏ, ਨਿਤਨੇਮ ਸਿੰਘ ਜੀ ਆਏ, ਉਹਨਾਂ ਨਾਲ ਹੋਰ ਇੱਕ ਦੋ ਪ੍ਰੋਫੈਸਰ ਸਾਹਿਬ ਸਨ, ਤੇ ਉਹਨਾਂ ਨੇ ਜਦੋਂ ਜ਼ਿਕਰ ਕੀਤਾ ਨਾ, ਕਹਿੰਦੇ ਹੁਣ ਮੈਂ ਵੀ ਤੁਹਾਡੀ ਟੀਮ ਦਾ ਮੈਂਬਰ ਹਾਂ। ਮੈਂ ਕਿਹਾ ਜੀ ਇਸ ਗੱਲੋਂ ਤੁਸੀਂ ਨਿਸ਼ਚਿੰਤ ਰਹੋ ਜਦੋਂ ਤੁਸੀਂ ਸਾਡੇ ਬਾਰੇ ਸੁਣਿਆ ਸੀ ਤੇ ਤੁਸੀਂ ਸਾਨੂੰ ਫੋਨ ਕਾਲ ਕਰ ਲਿਆ ਸੀ, ਅਸੀਂ ਉਹਦੀ ਤੁਹਾਨੂੰ ਆਪਦੀ ਲਿਸਟ 'ਚ ਦਰਜ ਕਰ ਲਿਆ ਸੀ। ਕਿਸੇ ਵੀ ਤਰੀਕੇ ਨਾਲ, ਚਾਹੇ ਸਾਡਾ ਕੋਈ ਕੰਜ਼ਿਊਮਰ ਹੈ, ਚਾਹੇ ਸਾਡੀਆਂ ਅੱਖਾਂ ਦੇ ਸਾਹਮਣੇ ਪ੍ਰੋਡਿਊਸ ਕਰਨ ਵਾਲਾ ਕੋਈ ਸਾਡਾ ਫਾਰਮਰ ਹੈ, ਉਹ ਸਾਡੇ ਨਾਲ ਜੁੜਦਾ ਹੈ। ਮੰਨ ਲਓ ਕੋਈ ਕਿਸਾਨ ਹੈ ਕਹਿ ਕੇ ਵੇਚਦੇ ਵੀ ਮੇਰਾ ਆਹ ਆਰਗੈਨਿਕ ਹੈ ਜਾਂ ਮੇਰਾ ਇਹ ਪਿਓਰ ਹੈ, ਅਸੀਂ ਉਸ ਨੂੰ ਤਵੱਜੋ ਨਹੀਂ ਦਿੰਦੇ। ਅਸੀਂ ਪਹਿਲਾਂ ਕੋਈ ਵੀ ਪੈਕਿੰਗ ਤੋਂ ਪਹਿਲਾਂ ਬਹੁਤ ਚੰਗੀ ਨਜ਼ਰ ਨਾਲ ਵਿਚਾਰਦੇ ਹਾਂ, ਦੇਖਦੇ ਹਾਂ ਤੇ ਉਹਤੇ ਆਪਦਾ ਮਾਨਸਿਕ ਚਿੰਤਨ ਕਰਦੇ ਹਾਂ ਕਿ ਇਹ ਪ੍ਰੋਡਕਟ ਆਪਣੇ ਖਰਾ ਉਤਰੂਗਾ, ਤਾਂ ਹੀ ਅਸੀਂ ਕਿਸੇ ਪ੍ਰੋਡਕਟ ਨੂੰ ਪੈਕ ਕਰਨ ਦੀ ਹਿੰਮਤ ਕਰਦੇ ਹਾਂ।
ਮੇਰਾ ਜਿਹੜਾ ਅਗਲਾ ਸਵਾਲ ਸੀ ਬਾਈ ਜੀ, ਵੇਖੋ ਤੁਸੀਂ ਪ੍ਰੋਫੈਸਰ ਸਾਹਿਬ ਦਾ ਨਾਂ ਲਿਆ, ਨਿਤਸੇਮ ਸਿੰਘ ਜੀ ਸਾਡੇ ਬੜੇ ਸਤਿਕਾਰਯੋਗ ਆ, ਸਾਡੇ ਮੁਕਤਸਰ ਏਰੀਏ ਦੀ ਬੜੀ ਵਧੀਆ ਹਸਤੀ ਹੈ। ਵਾਕਈ ਇਹ ਗੱਲ ਸਹੀ ਹੈ, ਮੈਂ ਜਿਵੇਂ ਅੱਗੇ ਜ਼ਿਕਰ ਕਰਦਾ ਹੁੰਦਾ ਕਿਉਂਕਿ ਪ੍ਰੋਫੈਸ਼ਨਲੀ ਆਪਣਾ ਇਹ ਕੰਮ ਨਹੀਂ, ਪਰ ਮੈਂ ਇਹ ਸੋਚਦਾ ਵੀ ਜਿਹੜੀ ਪ੍ਰਮੋਸ਼ਨ ਆ, ਆਪਾਂ ਪੇਡ ਪ੍ਰਮੋਸ਼ਨ ਨਹੀਂ ਕਰ ਸਕਦੇ ਕਿਉਂਕਿ ਆਪਣਾ ਉਹ ਦਾਇਰਾ ਨਹੀਂ ਗਾ, ਹੈ ਨਾ। ਪਰ ਮੈਂ ਜਦੋਂ ਆਪਣੇ ਕਿਸਾਨਾਂ ਵਾਸਤੇ ਕੰਮ ਕਰਦੇ ਹਾਂ, ਆਪਾਂ ਇਹ ਸੋਚਦੇ ਹਾਂ ਵੀ ਇੱਕ ਚੰਗਾ ਕੰਮ ਜਿਹੜਾ ਕਰ ਰਿਹਾ, ਚਾਹੇ ਉਹ ਕੋਈ ਗੱਠਾਂ ਬਣਾ ਰਿਹਾ, ਚਾਹੇ ਕੋਈ ਉਹ ਹੋਰ ਸਿੱਧੀ ਬਿਜਾਈ ਕਰ ਰਿਹਾ, ਚਾਹੇ ਕੋਈ ਪਲਾਂਟੇਸ਼ਨ ਕਰ ਰਿਹਾ, ਅਤੇ ਚਾਹੇ ਤੁਸੀਂ ਇਹ ਸਟੈਪ ਲਿਆ, ਅਤੇ ਉਹਨਾਂ ਨੂੰ ਉਹਨਾਂ ਦਾ ਸਾਥ ਦੇਣਾ, ਉਹਨਾਂ ਨੂੰ ਪ੍ਰਮੋਟ ਕਰਨਾ ਅਤੀ ਜ਼ਰੂਰੀ ਹੈ। ਹੁਣ ਕੀ ਹੈ ਵੀ ਸਮ ਜਿਹੜਾ ਆਪਣੇ ਮਾਰਕੀਟ ਦੇ ਵਿੱਚ ਤੁਸੀਂ ਵੇਖੋ ਵੀ ਜਿਹੜੇ ਖਾਦ ਖਾਦ ਵਾਲੇ ਤੇਲ ਆ ਆਪਣੇ ਖਾਣ ਵਾਲੇ, ਇਹਨਾਂ 'ਤੇ ਕਾਰਪੋਰੇਟ ਦਾ ਕਬਜ਼ਾ ਹੋ ਚੁੱਕਿਆ। ਅੱਗੇ ਜੇ ਆਪਾਂ ਜਾਂਦੇ ਹਾਂ, ਆਟਾ ਵੀ ਉਹਨਾਂ ਦੇ ਥੱਲੇ ਆ ਚੁੱਕਿਆ। ਜਿਹੜੀ ਕਣਕ ਹੈ, ਸੈਲੋ ਲੱਗ ਰਹੇ ਆ ਕਣਕ ਜ਼ਿਮੀਂਦਾਰ, ਉੱਥੇ ਤੁਸੀਂ ਆੜ੍ਹਤ ਦਾ ਕੰਮ ਵੀ ਬਾਈ ਜੀ ਕਰਦੇ ਆ, ਤਾਂ ਉੱਥੇ ਲਿਜਾਣ ਲੱਗ ਗਏ, ਉਹਨਾਂ ਦੇ ਹੱਥ ਆ ਗਈ। ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਤਾਂ ਤੁਹਾਡੇ ਵਰਗੇ ਬੰਦਿਆਂ ਨੂੰ ਅੱਗੇ ਆ ਕੇ, ਕਿਉਂਕਿ ਇਹ ਹੌਸਲੇ ਦਾ ਕੰਮ ਆ, ਬੜਾ ਰਿਸਕੀ ਵੀ ਆ, ਅਤੇ ਸਾਡਾ ਜਿਹੜਾ ਫਰਜ਼ ਬਣ ਜਾਂਦਾ ਵੀ ਆਪਾਂ ਸਾਰੇ ਜੁੜ ਕੇ ਇਹ ਕੰਮ ਕਰੀਏ, ਵੀ ਆਪਾਂ ਉਹਨਾਂ ਦੇ ਥੱਲੇ ਨਾ ਆ ਜਾਈਏ। ਜੇ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਉਹਨਾਂ ਦੇ ਹੱਥ 'ਚ ਆ ਗਈਆਂ, ਕੁਆਲਿਟੀ ਵੀ ਨਹੀਂ ਰਹਿਣੀ ਅਤੇ ਪਤਾ ਨਹੀਂ ਕੀ ਰੇਟ ਹੋਣਗੀਆਂ। ਹੁਣ ਜਿਹੜਾ ਅਗਲਾ ਮਸਲਾ ਹੈ ਵੀ ਤੁਸੀਂ ਕਿੰਨੇ ਪ੍ਰੋਡਕਟ ਬਣਾ ਰਹੇ ਆ, ਇਹਨਾਂ ਦਾ ਜਿਹੜਾ ਸੋਰਸ ਹੈ, ਜਿਹੜਾ ਤੁਸੀਂ ਜਿਹੜੇ ਇਨਗਰੀਡੀਐਂਟ ਆ ਜਾਂ ਕੱਚਾ ਮਾਲ ਆ, ਉਹ ਤੁਸੀਂ ਕਿੱਥੋਂ ਖਰੀਦਦੇ ਆ, ਕਿਵੇਂ ਖਰੀਦਦੇ ਆ, ਉਹ ਮੈਨੂੰ ਥੋੜ੍ਹਾ ਜਿਹਾ ਦੱਸਿਓ ਡਿਟੇਲ ਹੈ।
ਅੱਛਾ, ਇਸ ਦਾ ਵੀਰ ਜੀ ਮੈਂ ਜ਼ਿਕਰ ਕਰਾਂ ਤਾਂ ਖਾਣ ਵਾਲੇ ਤੇਲਾਂ ਤੇ, ਦੂਜਾ ਨੰਬਰ ਜਿਸ ਤਰ੍ਹਾਂ ਦੇ ਵੀ ਆਪਣੇ ਮਿਲਟਸ ਹੈ, ਇਹਨਾਂ ਦੇ ਆਟੇ, ਮੋਟਾ ਅਨਾਜ ਇਹਨਾਂ ਨੂੰ ਕਹੂੰਗਾ ਆਟਾ, ਤੀਜੇ ਸਪਾਈਸਿਸ ਤੇ ਸਾਰਾ ਕੰਮ ਕੀਤਾ, ਕਿਉਂਕਿ ਤੁਹਾਨੂੰ ਪਤਾ ਹੈ ਸਪਾਈਸਿਸ ਆਪਣੇ ਏਰੀਏ ਦੀ ਪ੍ਰੋਡਕਸ਼ਨ ਨਹੀਂ ਹੈ, ਸ਼ੁਰੂਆਤ ਹੋ ਰਹੀ ਹੈ।
ਜੀ, ਆਟੇ।
ਬਹੁਤ ਕਿਸਾਨ ਹਲਦੀ ਤੇ ਕੰਮ ਕਰ ਰਹੇ ਹੈ, ਹੋਰ ਜਿਵੇਂ ਮਿਰਚ ਤੇ ਕੰਮ ਕਰ ਰਹੇ ਹੈ, ਪਰ ਐਟਮੋਸਫੀਅਰ ਤੋਂ ਬਾਹਰ ਜਾ ਕੇ ਕਿਸੇ ਚੀਜ਼ ਨੂੰ ਪ੍ਰੋਡਕਸ਼ਨ ਕਰਨਾ, ਜਾਂ ਤਾਂ ਤੁਹਾਡੀ ਸੋਚ ਇੰਨੀ ਸੁਧਰੀ ਹੋਣੀ ਚਾਹੀਦੀ ਹੈ ਵੀ ਤੁਹਾਨੂੰ ਉਹਦੇ ਬਾਰੇ ਨੌਲੇਜ ਹੋਵੇ, ਤੇ ਜਾਂ ਤੁਹਾਨੂੰ ਪ੍ਰੋਪਰ ਪਲੇਸ ਇਹੋ ਜਿਹੀ ਲੱਭ ਲੈਣੀ ਚਾਹੀਦੀ ਹੈ ਜਾਂ ਜਿੱਥੋਂ ਤੁਹਾਨੂੰ ਕੁਆਲਿਟੀ ਮਿਲ ਸਕੇ।
ਜੀ, ਬਿਲਕੁਲ
ਤੇ ਸਾਨੂੰ ਕੁਝ ਪ੍ਰੋਡਕਟਸ ਦੀ ਕੁਆਲਿਟੀ ਇੱਥੇ ਹੀ ਮਿਲੀ ਤੇ ਕੁਝ ਪ੍ਰੋਡਕਟ ਵਾਸਤੇ ਸਾਨੂੰ ਐਮ ਪੀ ਜਾਂ ਸਾਊਥ ਵੀ ਵਿਜ਼ਿਟ ਕਰਨਾ ਪਿਆ। ਬੜਾ ਧੰਨਵਾਦੀ ਹਾਂ ਭਾਈ, ਤੁਸੀਂ ਸਾਡੇ ਜਿਹੜੇ ਇਸ ਛੋਟੇ ਜਿਹੇ ਐਫਰਟ ਦਾ ਤੁਸੀਂ ਹੋਰ ਮਤਲਬ ਇਹਨੂੰ ਹਾਈਲਾਈਟ ਕਰਕੇ ਸਾਡੀ ਅਪਰੋਚ ਤੱਕ ਪਹੁੰਚਾ।
ਅਸੀਂ ਅਸੀਂ ਤਾਂ ਬਾਈ ਜੀ, ਸੌਰੀ ਮੈਂ ਤੁਹਾਡੀ ਗੱਲ ਕੱਟਦਾ, ਅਸੀਂ ਤਾਂ ਇਹਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹਾਂ, ਕਿਉਂਕਿ ਜੇ ਤੁਸੀਂ ਕਾਮਯਾਬ ਹੁੰਦੇ ਆ ਤਾਂ ਸਾਡੀਆਂ ਉਮੀਦਾਂ ਜਿਹੜੀਆਂ ਕਿਸਾਨਾਂ ਦੀਆਂ ਉਹ ਜਿਉਂਦੀਆਂ ਰਹਿੰਦੀਆਂ। ਮੇਰਾ ਜਿਹੜਾ ਅਗਲਾ ਮਸਲਾ, ਪ੍ਰੋਡਕਟਸ ਦੀ ਆਪਾਂ ਬਾਈ ਜੀ ਗੱਲ ਕਰਦੇ ਹਾਂ ਵੀ ਤੁਹਾਡੇ ਚਾਲੀ ਦੇ ਕਰੀਬ ਪ੍ਰੋਡਕਟ ਆ ਹੁਣ, ਅਤੇ ਤੁਸੀਂ ਸਾਡੇ ਨਾਲ ਇਹ ਵਾਅਦਾ ਵੀ ਕਰਿਆ ਵੀ ਇਸ ਸਾਲ ਦੇ ਵਿੱਚ ਵਿੱਚ ਤੁਸੀਂ ਸਾਨੂੰ ਇਹ ਸੱਤਰ ਅੱਸੀ ਦੇ ਕਰੀਬ ਪ੍ਰੋਡਕਟ ਦਿਓਗੇ। ਮੈਂ ਜਿਹੜੀ ਗੱਲ ਕਰਦਾ ਸੀ ਵੀ ਜਿਹੜੀ ਮਸ਼ੀਨਰੀ ਤੁਸੀਂ ਕਿਸ ਤਰ੍ਹਾਂ ਦੀ ਪਰਚੇਜ਼ ਕੀਤੀ, ਕਿਉਂਕਿ ਮਸ਼ੀਨਰੀ 'ਚ ਬਹੁਤ ਜਿਵੇਂ ਚੱਕੀਆਂ ਆਪਾਂ ਦੇਖਦੇ ਹਾਂ, ਕਈ ਇੰਨੀਆਂ ਹੀਟ ਦਿੰਦੀਆਂ ਤਾਂ ਉਹ ਆਟਾ ਹੀ ਸਾੜ ਦਿੰਦੇ ਸੀ, ਉਸ ਤਰ੍ਹਾਂ ਮੇਰਾ ਸਵਾਲ ਸੀ ਇਹ। ਅਤੇ ਪ੍ਰੋਡਕਟ ਤੁਸੀਂ ਕਿਵੇਂ ਤਿਆਰ ਕਰਦੇ ਆ ਅਤੇ ਮਸ਼ੀਨਰੀ ਕਿਹੋ ਜਿਹੀ ਵਰਤਦੇ ਆ?
ਤੁਹਾਡੇ ਕੋਲ ਬਾਈ ਜੀ ਪੀਲੀ ਸਰ੍ਹੋਂ ਦਾ ਤੇਲ ਪਿਆ, ਜਿਹਦੀ ਕੀ ਕੁਆਲਿਟੀ ਮੈਂ ਤਾਂ ਆਪਣੇ ਮੂੰਹੋਂ ਕਹੂੰਗਾ ਵੀ ਕਾਬਲੇ ਤਾਰੀਫ ਹੈ, ਤੁਸੀਂ ਆਪਣਾ ਦੇਖ ਸਕਦੇ ਹੋ ਅਤੇ ਸਾਡੇ ਜਿਹੜੇ ਆਪ ਦੇ ਕਾਊਂਟਰ ਹੈ ਤੁਹਾਨੂੰ ਉੱਥੇ ਹੀ ਅਵੇਲੇਬਲ ਮਿਲੂਗੀ।
ਹਾਂਜੀ, ਬਿਲਕੁਲ ਜੀ। ਤਾਂ ਬਾਈ ਜੀ ਐਂ ਜੇ ਲੱਗ ਰਿਹਾ ਵੀ ਇੰਨਾ ਟਰਾਂਸਪੇਰੈਂਟ ਤੇ ਪੀਲੇ ਕਲਰ ਦਾ ਮੈਂ ਨਹੀਂ ਤੇਲ ਵੇਖਿਆ, ਹਮੇਸ਼ਾ ਲਾਲ ਜਿਹਾ ਇਹੋ ਜਿਹਾ ਹੁੰਦਾ ਜ਼ਿਆਦਾ ਮਿਕਸਿੰਗ ਵਾਲਾ ਜਿਵੇਂ ਆਉਂਦਾ, ਪਤਾ ਨਹੀਂ ਕੀ ਗੱਲ ਆ। ਆਹ ਮੈਂ ਤੇਲ ਪਹਿਲੀ ਵਾਰੀ ਵੇਖਿਆ ਪੀਲੀ ਸਰੋਂ ਦਾ ਜੀ।
ਇਹ ਤੁਸੀਂ ਕੋਲੇ ਖੜ੍ਹ ਕੇ ਬਾਈ ਜੀ ਪ੍ਰੈਸ ਕਰਵਾਓ, ਤੁਸੀਂ ਇੱਕ ਘੰਟਾ ਕੱਢੋ, ਤੁਹਾਡੇ ਸਾਹਮਣੇ ਬਣਾ ਕੇ ਇਹੀ ਤੁਹਾਨੂੰ ਪੇਸ਼ ਕਰਾਂਗੇ।
ਹਾਂਜੀ, ਹਾਂ, ਇਹ ਮਤਲਬ ਇਹ ਇਹ ਮਤਲਬ ਅਲੱਗ ਸਰੋਂ ਜਿਹੜੀ ਪੀਲੀ ਆਉਂਦੀ ਉਹਦਾ ਇਕੱਲਾ ਹੀ ਕੱਢਦੇ ਹੋ ਤੁਸੀਂ, ਇਹ ਕਹਿ ਸਕਦੇ?
ਨਹੀਂ, ਇੱਕ ਟਾਈਮ ਤੇ ਇੱਕ, ਜਿਵੇਂ ਆਪਾਂ ਪੀਲੀ ਸਰ੍ਹੋਂ ਦਾ ਤੇਲ ਕੱਢਦੇ ਹਾਂ, ਫਿਰ ਇਹਨੂੰ ਕੁਛ ਚਿਰ ਉਸ ਡਰਮ 'ਚ ਪਾ ਕੇ ਰੱਖਦੇ ਹਾਂ, ਫਿਰ ਆਫਟਰ then ਉਸ ਨੂੰ ਫਿਲਟਰ ਕਰਦੇ ਹਾਂ।
ਹਾਂਜੀ ਜੀ, ਹਾਂਜੀ ਹਾਂਜੀ ਜੀ।
ਫਿਲਟਰ ਕਰਨ ਤੋਂ ਬਾਅਦ ਕੋਈ ਵੀ ਇੰਪਿਉਰਿਟੀਜ਼ ਇੰਪਿਉਰਿਟੀਜ਼ ਇਹਦੇ ਵਿੱਚ ਨਹੀਂ ਰਹਿੰਦੀ, ਚਾਹੇ ਤੁਸੀਂ ਇਹਨੂੰ ਬੋਤਲ ਨੂੰ ਚਾਰ ਵਾਰੀ ਹਿਲਾ ਕੇ ਰੱਖੋ।
ਨਹੀਂ ਨਹੀਂ ਰਹਿੰਦੀ। ਹੋਰ ਇਹ ਤੋਂ ਅੱਗੇ ਤੁਸੀਂ ਜਿਵੇਂ ਮਸਾਲੇ ਵਗੈਰਾ ਬਣਾਉਣੇ ਆ ਬਾਈ ਜੀ ਤੁਸੀਂ, ਜਿਵੇਂ ਆਪਾਂ ਮੰਨ ਲਓ, ਉਹਦਾ ਕੀ ਪ੍ਰੋਸੈਸ?
ਮਸਾਲੇ ਦਾ ਅਸੀਂ ਜਿੰਨੀਆਂ ਅਸੀਂ ਬੇਸਿਕਲੀ ਪੰਜਾਬ ਇੰਜੀਨੀਅਰਿੰਗ ਵਰਕਸ ਦੀਆਂ ਸਾਡੇ ਕੋਲ ਮਸ਼ੀਨਾਂ ਲੱਗੀਆਂ ਹੋਈਆਂ, ਮਸਾਲੇ ਦੀ ਗੱਲ ਕਰਦੇ ਹੁਣ ਇਕੱਲੇ ਦੀ, ਜਿਨ੍ਹਾਂ ਦਾ ਇੱਕ ਸੈਂਟਰ ਮੋਹਾਲੀ ਹੈ ਅਤੇ ਦੂਜਾ ਇੰਦੌਰ ਹੈ ਮੱਧ ਪ੍ਰਦੇਸ਼।
ਜੀ। ਹੂੰ
ਅਤੇ ਕੁਛ ਮਸ਼ੀਨ ਤੁਹਾਨੂੰ ਮੋਹਾਲੀ ਤੋਂ ਮਿਲਣੀਆਂ, ਕੁਛ ਮਸ਼ੀਨ ਤੁਹਾਨੂੰ ਇੰਦੌਰ ਤੋਂ ਮਿਲਣੀਆਂ।
ਜੀ,
ਅਤੇ ਸਾਨੂੰ ਜਿਹੜੀ ਮਸ਼ੀਨ ਦੀ ਵੀ ਲੋੜ ਸੀ, ਅਸੀਂ ਉੱਥੇ ਵਾਰ-ਵਾਰ ਵਿਜਿਟ ਕੀਤਾ, ਅਤੇ ਕਿਉਂਕਿ ਰੇਟ ਵੀ ਟਰਾਈ ਕਰਨਾ ਹੁੰਦਾ ਸੀ।
ਬਿਲਕੁਲ
ਇੱਕ ਅਸੀਂ ਇਸ ਕੰਮ 'ਚ ਸੀ ਨਵੇਂ, ਸਾਨੂੰ ਕੋਈ ਐ ਡਾਇਰੈਕਟ ਸਹਾਇਤਾ ਨਹੀਂ ਮਿਲ ਰਹੀ ਸੀ ਵੀ ਜਾਓ ਜਾ ਕੇ ਮੇਰਾ ਨਾਂ ਲੈ ਕੇ ਚੱਕ ਲਿਆਓ ਉੱਥੋਂ, ਐਸਾ ਕੁਛ ਨਹੀਂ ਸੀ।
ਬਿਲਕੁਲ।
ਹਰ ਚੀਜ਼ ਨੂੰ ਪੜਤਾਲਣਾ। ਦੂਜਾ ਜ਼ਮੀਂਦਾਰ ਕੋਲੇ ਪੈਸੇ ਦੀ ਘਾਟ ਹੁੰਦੀ ਹੈ, ਕਹਿਣ ਦੀ ਲੋੜ ਹੀ ਨਹੀਂ। ਅਤੇ
ਦਾਲਾਂ ਦਾ ਕਿਵੇਂ ਚੂਜ਼ ਕਰਦੇ ਹੋ ਤੁਸੀਂ? ਜਿਵੇਂ ਆਪਾਂ ਸਪਾਈਸਿਸ ਤੇ ਤੇਲ ਦੀ ਗੱਲ ਤਾਂ ਕਰੀ ਹੈ, ਦਾਲਾਂ ਦੀ ਕਿਵੇਂ ਵਰਤੋਂ ਕਰਦੇ ਆ ਜਾਂ ਕਿੱਥੋਂ ਲਿਆਉਣੇ ਆ?
ਦਾਲਾਂ ਬਾਈ ਜੀ ਜਿਹੜੀ ਮਸਰੀ ਹੈ ਨਾ, ਉਹ ਤਾਂ ਆਪਣੇ ਏਰੀਏ 'ਚ ਹੀ ਹੋ ਜਾਂਦੀ ਹੈ।
ਹਾਂਜੀ, ਬਿਲਕੁਲ।
ਆਪਣਾ ਏਰੀਆ ਬਰਾਨੀ ਹੈ, ਐਸਾ ਏਰੀਆ।
ਕਈ ਮਸਾਲੇ ਵੀ ਹੋਣ ਲੱਗ ਪਏ ਜਿਵੇਂ ਆਪਣੇ ਹੁਣ ਜਿਵੇਂ ਸੌਂਫ ਹੋਣ ਲੱਗ ਪਈ, ਸੌਂਫ ਹੋਣ ਲੱਗ ਪਈ, ਜੀਰਾ ਵੀ ਹੋਣ ਲੱਗ ਪਿਆ ਜੀ।
ਜਿਵੇਂ ਹਲਦੀ ਦੀ ਆਪਾਂ ਗੱਲ ਕਰੀਏ, ਸੌਂਫ ਹੁੰਦੀ ਹੈ, ਜੀਰਾ ਨਹੀਂ, ਜਿੱਥੇ ਧੁੰਦ ਪੈਂਦੀ ਉੱਥੇ ਜੀਰਾ ਨਹੀਂ ਹੁੰਦਾ ਜੀ,
ਬਿਲਕੁਲ, ਸੌਂਫ ਹੁੰਦੀ ਹੈ।
ਸੌਂਫ ਹੋ ਜਾਂਦੀ।
ਹਾਂ, ਮੈਂ ਕਿਉਂਕਿ ਦੇਖਦਾ ਰਹਿੰਦਾ ਵੀਡੀਓ ਦਾ, ਆਪਣੇ ਕਿਸਾਨ ਹੁਣ ਖੇਤੀ ਕਰਨ ਲੱਗ ਪਏ ਬਰਾਨੀ ਏਰੀਏ ਦੇ।
ਹਾਂਜੀ,
ਤਾਂ ਇਹ ਦਾਲਾਂ ਦਾ ਤੁਸੀਂ ਫਿਰ ਕਿਵੇਂ ਚੁਣਦੇ ਹੋ? ਇਹ ਐਮਪੀ ਤੋਂ ਹੀ ਲੈਂਦੇ ਹੋ ਜ਼ਿਆਦਾ?
ਨਹੀਂ ਦਾਲਾਂ ਦੇਖੋ ਜੀ, ਜਿਵੇਂ ਆਪਣਾ ਮੂੰਗ ਦਾ, ਆਪਾਂ ਹਰੀ ਮੂੰਗ ਦਾ ਗੱਲ ਕਰੀਏ, ਉਹਦਾ ਮੋਸਟਲੀ ਆਪਾਂ ਦੇਖੀਏ ਬੀਕਾਨੇਰ ਸੈਂਟਰ ਹੈ।
ਆਪਣੇ ਹੋ ਜਾਂਦੀ ਹੈ। ਹਾਂਜੀ, ਗੁੱਡ।
ਜਿਵੇਂ ਚਣੇ ਦੀ ਗੱਲ ਕਰੀਏ, ਚਣੇ ਸਾਡੇ ਕੋਲ ਆਪਣਾ ਹੀ ਬਾਗ ਹੈ, ਚਣੇ ਅਸੀਂ ਆਪ ਬੀਜਦੇ ਹਾਂ ਅਤੇ ਜਿਹੜੇ ਕਿ ਪਾਲਦੇ ਵੀ ਅਸੀਂ ਮੋਸਟਲੀ ਵਰਮੀ ਕੰਪੋਸਟ ਨਾਲ ਹੈ।
ਹਾਂ, ਤੁਸੀਂ ਬੀਜ ਦਿਓ, ਸਹੀ ਹੈ। ਠੀਕ ਹੈ ਜੀ। ਹਾਂਜੀ।
ਕੱਚੀ ਖਾਦ ਅਸੀਂ ਉੱਥੇ ਤਾਂ ਨਹੀਂ ਪਾ ਸਕਦੇ ਕਿਉਂਕਿ ਕੱਚੀ ਖਾਦ ਸਾਡੇ ਪੌਦਿਆਂ ਨੂੰ ਖਰਾਬ ਕਰ ਸਕਦੀ ਹੈ।
ਹੂੰ,
ਉਹ ਇਸ ਕਰਕੇ ਸਾਡੀ ਮਜਬੂਰੀ ਹੈ।
ਬਿਲਕੁਲ ਜੀ।
ਤੁਸੀਂ ਬਾਹਰ ਦੇਖੋਗੇ, ਸਾਡੇ ਕੋਲ ਇੱਕ ਬਹੁਤ ਵੱਡਾ ਪਲਾਂਟ ਲੱਗਿਆ ਹੋਇਆ ਜਿੱਥੇ ਅਸੀਂ ਵਰਮੀ ਕੰਪੋਸਟ ਆਪਣਾ ਤਿਆਰ ਕਰਦੇ ਹਾਂ।
ਹੂੰ ਜੀ। ਮੈਂ ਕਿਸਾਨ ਵੀਰਾਂ ਨੇ ਅੱਗੇ ਮੈਂ ਇੱਕ ਵੀਡੀਓ ਜਦੋਂ ਪਾਈ ਸੀ ਤਾਂ ਮੈਨੂੰ ਨਾ ਉਹ ਸਵਾਲ ਕਰ ਰਹੇ ਸੀ ਔਰਗੈਨਿਕ ਦਾ। ਅਸੀਂ ਔਰਗੈਨਿਕ ਦਾ ਨਾ ਬਾਈ ਜੀ ਹੋਰੀ ਨਾ ਅਸੀਂ ਕੋਈ ਕਲੇਮ ਨਹੀਂ ਕਰਦੇ। ਔਰਗੈਨਿਕ ਖੇਤੀ ਹੈ ਜਿਹੜੀ ਔਖੀ ਵੀ ਬਹੁਤ ਹੈ ਤੇ ਪੋਸੀਬਲ ਵੀ ਨਹੀਂ ਗੀ ਵੀ ਜਿਹੜਾ ਇੰਡੀਆ ਜਿਹੜਾ ਐਡੀ ਵੱਡੀ ਆਬਾਦੀ ਵਾਲਾ ਜਿਹੜਾ ਹੈਗਾ ਕੰਟਰੀ ਹੈ, ਇਹਦੇ ਨਾਲੋਂ ਚੰਗਾ ਇਹ ਹੈ ਵੀ ਤੁਹਾਨੂੰ ਸ਼ੁੱਧ ਮਿਲ ਜੇ। ਆਪਾਂ ਅਜੇ ਤੇ ਤਾਂ ਸ਼ੁੱਧਤਾ ਹੀ ਨਹੀਂ ਪਹੁੰਚੇ, ਹਰੇਕ ਚੀਜ਼ ਮਿਕਸਿੰਗ ਆ। ਆ ਹੁਣ ਆਪਾਂ ਤੇਲ ਦੇਖੀ ਜਾਂਦੇ ਹਾਂ, ਸਾਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਪਹਿਲੀ ਵਾਰੀ ਵੇਖਿਆ ਹੁੰਦਾ ਇਹੋ ਜਿਹਾ ਕੁਝ ਵੀ ਕਦੇ ਇਹ ਚੀਜ਼ ਆਪਾਂ ਕੁਆਲਿਟੀ, ਕਿਉਂਕਿ ਮੈਂ ਇਹਨਾਂ ਤੋਂ ਯੂਜ਼ ਕਰ ਰਿਹਾ ਪ੍ਰੋਡਕਟ ਤਾਂ ਮੈਨੂੰ ਬੜਾ ਵਧੀਆ ਲੱਗਦਾ। ਇੱਕ ਵਾਰ ਜਾਣਾ। ਇੱਕ ਬਾਈ ਜੀ ਤੁਸੀਂ ਇਹ ਜਿਵੇਂ ਦਾਲਾਂ ਹੈ ਹਨਾ, ਦਾਲਾਂ ਤੋਂ ਇਲਾਵਾ ਆਟਿਆਂ 'ਤੇ ਵੀ ਕੰਮ ਕਰਦੇ ਆ, ਇਹ ਤੁਸੀਂ ਚੂਜ਼ ਕਰਦੇ ਆ ਜਾ ਕੇ ਹਰ ਜਗ੍ਹਾ ਤੋਂ, ਮਤਲਬ ਜਿੱਥੇ ਤੁਹਾਨੂੰ ਬੈਸਟ ਲੱਗਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਜਦੋਂ ਆ ਤੁਹਾਨੂੰ ਮੈਂ ਬੇਸਨ ਦੀ ਗੱਲ ਕਰੂੰਗਾ, ਜਦੋਂ ਤੁਸੀਂ ਇੱਕ ਵਾਰੀ ਆਹ ਬੇਸਨ ਖਾ ਲਿਆ ਨਾ, ਤੁਸੀਂ ਘੱਟ ਤੋਂ ਘੱਟ ਬਾਜ਼ਾਰ 'ਚ ਬੇਸਨ ਖਰੀਦਣ ਬਾਰੇ ਸੋਚੋਗੇ ਹੀ ਨਹੀਂ, ਕਿਉਂਕਿ ਇਹਦੀ ਕੁਆਲਿਟੀ ਇੰਨੀ ਸੈਪਰੇਟ ਹੈ।
ਹਾਂਜੀ। ਹੂੰ, ਬਿਲਕੁਲ ਬਿਲਕੁਲ ਜੀ। ਹਾਂਜੀ
ਤੇ ਤੁਹਾਨੂੰ ਇੱਕ ਵਾਰੀ ਖਾਣ ਵਾਲਾ ਤਾਂ ਹੋ ਸਕਦਾ ਹੈ ਵੀ ਉਹ ਇਹ ਕਵੇ ਵੀ ਇਹ ਪਿਓਰ ਨਹੀਂ, ਪਰ ਉਹਨੂੰ ਉਹ ਸੱਚਾ ਹੈ, ਕਿਉਂਕਿ ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਨਾ ਪਿਓਰ ਹੁੰਦਾ ਕੀ ਹੈ।
ਹਾਂਜੀ। ਹੂੰ ਹੂੰ, ਹਾਂ ਸਹੀ ਹੈ, ਆਪਾਂ ਤਾਂ ਰੰਗਾਂ 'ਚ ਹੀ ਉਲਝ ਜਾਂਦੇ ਹਾਂ ਜੀ।
ਹਾਂ, ਉਹ ਰੰਗਾਂ 'ਚ ਹੀ।
ਹਾਂ
ਤੇ ਮੈਂ ਇਹਨੂੰ ਕਹੂੰਗਾ ਆਫ ਵਾਈਟ, ਮਤਲਬ ਪੇਲ ਯੈਲੋ ਕਲਰ ਹੁੰਦਾ ਇੱਕ, pale yellow just like a white, white ਵਰਗਾ ਵਾਈਟ ਨਹੀਂ, ਇਹ ਬੇਸਨ ਦਾ ਉਹ ਰੰਗ ਹੈ, ਇਹ ਯੈਲੋ ਨਹੀਂ ਹੁੰਦਾ।
ਹਾਂ ਜੀ। ਵਾਈਟ ਨਹੀਂ ਹੈ, ਐਕਚੁਅਲ ਰੰਗ ਉਹ ਹੁੰਦਾ ਹੈ। ਹਾਂ
ਆਪਾਂ ਅੱਜ ਤੱਕ ਉਹ ਯੈਲੋ ਦੇ ਚੱਕਰ 'ਚ ਹੀ ਜਦੋਂ ਹੋਟਲ 'ਤੇ ਬੈਠਦੇ ਆ, ਸਭ ਤੋਂ ਪਹਿਲਾਂ ਜਦੋਂ ਉਹ ਪੀਲਾ ਜਿਹਾ ਰੰਗ ਦੀ ਰੋਟੀ ਬਣ ਕੇ ਆਉਂਦੀ ਹੈ, ਦੂਰੋਂ ਹੀ ਦਿਸਦੀ ਵੀ ਆਉਂਦੀ ਹੈ, ਮਹਿਕਾਂ ਮਾਰਦੀ।
ਆ ਗਈ, ਹਾਂ ਵੀ ਵੇਸਣ ਵਾਲੇ।
ਪਰ ਜਦੋਂ ਤੁਸੀਂ ਆਪਦੇ ਘਰੇ ਬਣਾਓਗੇ, ਤੁਸੀਂ ਕਹੋਗੇ ਯਾਰ ਉਹ ਜਿਹੀ ਨਹੀਂ ਬਣੀ।
ਹਾਂ
ਫੇਰ ਜਦੋਂ ਆਪਦੇ ਘਰ ਵਾਲੀ ਖਾ ਲਈ, ਫੇਰ ਕਹੋਗੇ ਵੀ ਹੁਣ ਇਹਦੇ ਨਾਲ ਦੀ ਕਿਤੇ ਨਹੀਂ ਬਣੀ।
ਸਹੀ ਹੈ, ਠੀਕ ਹੈ।
ਤੇ ਇਹੀ ਆਪਾਂ ਮਲਟੀਗ੍ਰੇਨ ਦੀ ਗੱਲ ਕਰੀਏ, ਮਲਟੀਗ੍ਰੇਨ ਦੇ ਵਿੱਚ ਅਸੀਂ ਛੇ ਆਈਟਮ ਐਡ ਕਰਦੇ ਹਾਂ।
ਇਸੇ ਤਰ੍ਹਾਂ ਮਲਟੀਗ੍ਰੇਨ ਜੀ। ਹਾਂਜੀ। ਕਿਹੜੀ ਕਿਹੜੀ ਹੈ ਭਾਜੀ?
ਇਹ ਕਈ ਵਾਰ ਤਾਂ ਦੇਖੋ ਜੀ, ਕਿਸੇ ਨੂੰ ਸੋਇਆਬੀਨ ਤੋਂ ਅਲਰਜੀ ਹੈ ਤਾਂ ਅਸੀਂ ਸੋਇਆਬੀਨ ਰਿਮੂਵ ਕਰਦੇ ਹਾਂ, ਉਹਦੇ 'ਚ ਸੋਇਆਬੀਨ ਨਹੀਂ ਪਾਉਂਦੇ, ਬਕਾਇਦਾ ਉਹ 'ਤੇ ਮਾਰਕ ਕਰਕੇ ਦਿੰਦੇ ਹਾਂ ਵੀ ਇਹਦੇ ਵਿੱਚ ਸੋਇਆਬੀਨ ਇਨਕਲੂਡ ਨਹੀਂ ਹੈ।
ਬਿਲਕੁਲ। ਬਿਲਕੁਲ
ਕਈ ਵਾਰੀ ਅਸੀਂ ਮੱਕੀ ਕਈ ਲੋਕ ਨਹੀਂ ਖਾਣਾ ਪਸੰਦ ਕਰਦੇ, ਅਸੀਂ ਉਸ ਤੋਂ ਮੱਕੀ ਸੈਪਰੇਟ ਕਰਦੇ ਹਾਂ।
ਜੀ। ਬਿਲਕੁਲ
ਇਹਦੇ ਦੋ ਤਰੀਕੇ ਅਪਣਾਉਣੇ ਅਸੀਂ, ਹਰ ਆਟੇ ਨੂੰ ਅੱਡ ਅੱਡ ਵੀ ਬਣਾਉਣੇ ਆ, ਅਲੱਗ-ਅਲੱਗ ਵੀ ਬਣਾਉਣੇ ਆ, ਅਤੇ ਨਹੀਂ ਤਾਂ ਫਿਰ ਅਸੀਂ ਇਹ ਦਸ ਕੇ ਵੀ ਆਹ ਛੇ ਆਈਟਮ ਹੈ ਉਹਨਾਂ ਨੂੰ ਐਡ ਕਰਦੇ ਹਾਂ, ਜਿਹਦੇ ਵਿੱਚ ਤੁਸੀਂ ਵੀ ਆਪਦੇ ਘਰੇ ਵੀ ਬਣਾਉਣਾ ਹੋਵੇ, ਚਣੇ ਤੋਂ ਸ਼ੁਰੂ ਹੋਵੋਗੇ।
ਜੀ। ਜੀ। ਬਿਲਕੁਲ। ਹੂੰ, ਬਿਲਕੁਲ।
ਚਣਾ ਆਪਣੀ ਮਤਲਬ ਫੂਡ ਦਾ ਪਹਿਲਾ ਪਾਰਟ ਹੈ।
ਹਾਂਜੀ।
ਜਵਾਰ, ਬਾਜਰਾ, ਮੱਕੀ, ਸੋਇਆਬੀਨ, ਰਾਗੀ, ਇਹ ਛੇ ਆਈਟਮਾਂ ਕੰਟੀਨਿਊ ਅਸੀਂ ਪਾਉਣੇ ਨੇ।
ਹਾਂਜੀ, ਇਹ ਇਹਨਾਂ ਦੇ ਤੁਸੀਂ ਲੈ। ਬਿਲਕੁਲ।
ਇਸ ਤੋਂ ਬਿਨਾਂ ਮੈਂ ਤੁਹਾਨੂੰ ਹੋਰ ਦਿਖਾਵਾਂ, ਜਿਹੜੇ ਮਿਲਟਸ ਦੀ ਗੱਲ ਕਰਦਾ ਜੀ ਮੈਂ ਤੁਹਾਨੂੰ, ਜਿਵੇਂ ਆ ਇੱਕ ਬਰਾਊਨ ਕੋਦਰਾ,
ਹਾਂਜੀ ਹਾਂਜੀ, ਬਰਾਊਨ ਮੈਂ ਯੂਜ਼ ਕਰਦਾ ਬਾਈ ਜੀ, ਮੈਂ ਕਰਦਾ।
ਕੰਗਣੀ, ਇਹ ਕੰਗਣੀ ਹੈ, ਵਾਈਟ ਕੋਦਰਾ ਹੈ, ਬਰਨਿਆਰਡ ਹੈ,
ਹੂੰ, ਕੁਟਕੀ, ਹਾਂ,
ਇਹ ਸਮਕ ਹੈ, ਇਹ ਸੱਤ ਅੱਠ ਤਰ੍ਹਾਂ ਦੇ ਜਿਹੜੇ ਇਹ ਹੈ। ਤੇ ਮੈਂ ਪੋਰਸੋ ਮਿਲਟ ਹੈ,
ਇਹ ਨਹੀਂ, ਇਹ ਮੇਰੇ ਧਿਆਨ 'ਚ ਨਹੀਂ ਗਿਆ ਜੀ। ਹਾਂ,
ਇਹ ਤੁਹਾਨੂੰ ਬਾਈ ਜੀ ਧਿਆਨ ਚ ਲਿਆਉਣ ਵਾਸਤੇ ਤੁਸੀਂ ਅੱਗੇ ਲੋਕਾਂ ਨੂੰ ਧਿਆਨ ਚ ਲਿਆਓਗੇ।
ਵੇਖਿਆ ਯਾਰ, ਇੰਨਾ ਟਰਾਂਸਪੇਰੈਂਟ ਤੇ ਇਸ ਕਲਰ ਵਾਲਾ।
ਆ ਜੀ ਬਲੈਕ ਸੀਸਮ, ਕਾਲੇ ਤਿਲ ਦਾ ਤੇਲ।
ਹੂੰ, ਬਿਲਕੁਲ ਜੀ,
ਆਹਾ ਵਾਈਟ ਸੀਸਮ,
ਕੀ ਬਾਤ ਹੈ,
ਇਹ ਚਿੱਟੇ ਤਿਲਾਂ ਦਾ ਤੇਲ ਹੈ।
ਤਿਲ ਦਾ ਤੇਲ।
ਤੇ ਬੜੀ ਮਾਲਿਸ਼ ਵਾਸਤੇ, ਸਭ ਤੋਂ ਗਰਮਾਇਸ਼ ਦੇਣ ਵਾਸਤੇ, ਜਿਵੇਂ ਕਈ ਆਪਣੇ ਪੈਰ ਸੁੰਨ ਹੋ ਜਾਂਦੇ ਆ ਜਾਂ ਹੋਰ ਠੰਡ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਮੰਨਦੇ ਆ ਅਸੀਂ, ਤੇ ਕੋਕੋਨਟ ਦਾ ਤੇਲ ਹੈ ਇਹ, ਉਹ ਚਿੱਟੇਪਨ 'ਚ ਉਹ ਵੀ ਤੁਹਾਨੂੰ ਦਿਖਾਉਣੇ ਆ।
ਹਾਂ, ਕਰਦੇ ਆ ਜੀ। ਠੀਕ ਹੈ। ਕੋਕੋਨਟ ਦਾ ਜੀ। ਹਾਂ, ਇਹ ਚਿੱਟੇਪਣ ਜੇ 'ਚ ਜ਼ਿਆਦਾ ਹੁੰਦਾ ਜਿਹੜਾ ਬਾਜ਼ਾਰ ਵਾਲਾ। ਹਾਂਜੀ
ਜਦੋਂ ਅਸੀਂ ਉਹਨੂੰ ਕੂਲਿੰਗ ਏਰੀਆ 'ਚ ਰੱਖਦੇ ਹਾਂ ਤਾਂ ਉੱਥੇ ਇਹ ਤੁਹਾਨੂੰ ਵਾਈਟ 'ਚ ਵੀ ਹੋਊਗਾ, ਅਵੇਲੇਬਲ ਹੈ।
ਹਾਂਜੀ। ਅੱਛਾ
ਤਾਂ ਇੱਕ ਵਾਈਟ ਜੰਮਿਆ ਹੋਇਆ ਤੇਲ ਇਹਦਾ ਪੈਕਟ।
ਅੱਛਾ, ਉਹ ਉਹ ਚਿੱਟਾ ਤਾਂ ਹੋ ਜਾਂਦਾ।
ਹਾਂਜੀ, ਤੇ ਇਹ ਬਦਾਮ ਹੈ ਜੀ।
ਠੀਕ ਹੈ ਜੀ। ਬਦਾਮ ਦਾ ਆ ਗਿਆ ਜੀ।
ਹਾਂਜੀ ਹਾਂਜੀ,
ਤੇਲ ਵੀ ਬਹੁਤ ਤਰ੍ਹਾਂ ਦੇ ਆ ਤੁਹਾਡੇ, ਜਿਵੇਂ ਆਪਾਂ ਦੇਖਦੇ ਹਾਂ।
ਪ੍ਰੋਸੈਸ ਵੀ ਪੁੱਛੀ ਚਲੋ ਜੀ, ਕਿਵੇਂ ਬਣਾਉਣੇ ਆ।
ਇਹ ਬਣਾਉਣੇ ਕਿਵੇਂ ਆ ਜੀ ਤੁਸੀਂ ਜਿਹੜਾ ਇਹਦਾ ਪ੍ਰੋਸੈਸਿੰਗ?
ਸਾਰੀ ਵੁਡਨ ਪ੍ਰੈਸ 'ਚ ਬਣਦੀ ਹੈ ਜੀ।
ਹਾਂਜੀ।
ਤਮਿਲਨਾਡੂ ਤੋਂ ਲਿਆਂਦੀ ਹੋਈ ਸਾਡੇ ਕੋਲੇ ਵੁਡਨ ਪ੍ਰੈਸ ਹੈ, ਜਿਹਦੇ ਵਿੱਚ ਜਿਹੜੀ ਪੂਰੀ ਬਾਡੀ ਉਹਦੀ ਐਸ ਐਸ ਦੀ ਹੈ ਤੇ ਜਿਹੜੀ ਅੰਦਰ ਸਿਰਫ ਜਿੱਥੇ ਉਹ ਵੇਲਣਾ ਚੱਲਦਾ ਹੈ ਤੇ ਉਹ ਲੱਕੜ ਦਾ, ਉਹ ਘੱਟ ਟੈਂਪਰੇਚਰ ਤੇ ਤੇਲ ਨੂੰ ਕੱਢਦਾ, ਸਲੋ ਚੱਲਦਾ ਤੇ ਉਹਦੀ ਯੀਲਡ ਵੀ ਜਿਹੜੀ ਤੇਲ ਦੀ ਹੁੰਦੀ ਉਹ ਘੱਟ ਆਉਂਦੀ ਹੈ।
ਹੂੰ, ਉਹ ਬੇਲਣਾ ਜਿਹਾ ਚੱਲਦਾ ਜਿਹੜਾ ਜੀ, ਉਹਨੂੰ ਪ੍ਰੈਸ ਕਰਨ ਵਾਲਾ, ਉਹ ਲੱਕੜ ਦਾ ਹੁੰਦਾ ਜੀ, ਸਲੋ ਚੱਲਦਾ ਹੈ। ਹਾਂਜੀ ਜੀ, ਬਿਲਕੁਲ। ਹਾਂ, ਕਿਉਂਕਿ ਜਿਹੜੇ ਹੁਣ ਮਸ਼ੀਨ ਨਾਲ ਕੱਢਦੇ ਆ ਉਹਦੀ ਯੀਲਡ ਨੈਚੁਰਲੀ ਜ਼ਿਆਦਾ ਆਉਂਦੀ ਆ, ਪਰ ਉਹ ਇਹਨੂੰ ਗਰਮ ਕਰ ਦਿੰਦੇ ਆ, ਹਨਾ।
ਲੋ ਹਾਂਜੀ, ਐਸੇ ਕਰਕੇ ਥੋੜ੍ਹਾ ਜਿਹਾ ਇਹਦਾ ਰੇਟ ਵੱਧ ਜਾਂਦਾ। ਹਾਂਜੀ
ਪਰ ਇਹਦਾ ਉਹ ਕਹਿੰਦੇ ਵੀ ਇਹਦੀ ਨੈਚੁਰਲ ਜੋ ਇਹਦੇ ਗੁਣ ਆ ਉਹ ਖਤਮ ਹੋ ਜਾਂਦੇ ਆ ਇਹਨਾਂ ਚੀਜ਼ਾਂ ਨਾਲ, ਵੀ ਹੀਟ ਨਹੀਂ ਹੋਣਾ ਚਾਹੀਦੀ ਕੋਈ ਵੀ ਚੀਜ਼
ਹਾਂਜੀ, ਹੀਟ ਲੋੜ ਤੋਂ ਵੱਧ ਹੀਟ ਨਹੀਂ ਹੋਣਾ ਚਾਹੀਦਾ, ਕੁਛ ਹੀਟ ਤੱਕ ਤਾਂ ਜਾ ਕੇ ਇਹ ਵੀ ਤੇਲ ਨਿਕਲਦਾ।
ਹੋਣਾ ਚਾਹੀਦਾ, ਫਿਰ ਵੀ ਹਾਂ ਗਰਮ ਹੋਊਗਾ ਜਦੋਂ ਆਪਾਂ ਇਹਨੂੰ ਕੱਢਾਂਗੇ ਜੀ।
ਹਾਂਜੀ।